ਇਹ ਜਿਹੜਾ ਮੁੰਡਾ ਸੀਗਾ ਇਹ ਕੀ ਇਹ ਕੀ ਲੱਗਦਾ ਤੁਹਾਡਾ ਇਹ ਮੇਰੇ ਨਾਲ ਪੜਿਆ ਹੋਇਆ ਹੈ ਇਹ ਘਰ ਸੀਗਾ ਤੁਹਾਡੇ ਤੋਂ ਹਾਂਜੀ ਉਸ ਤੋਂ ਬਾਅਦ ਮਾਰ ਕੇ ਤੁਨੂੰ ਛੋਟਾਂ ਹੀ ਸੀਗੇ ਤੁਹਾਨੂੰ ਕੋਈ ਅਫਸੋਸ ਨਹੀਂ ਹੈਗਾ ਇਸ ਗੱਲ ਤੇ ਗੁਰਦਾਸਪੁਰ ਦੇ ਪਿੰਡ ਰਣਜੀਤ ਬਾਗ ਨੇੜੇ ਬੀਤੇ ਦਿਨੀ ਰਜਵਾਹੇ ਤੋਂ ਬੋਰੀ ਚ ਬੰਦ ਇੱਕ Laash ਬਰਾਮਦ ਹੋਈ ਸੀ ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਚ ਹੁਣ ਮ੍ਰਿਤਕ ਨੌਜਵਾਨ ਦੀ ਭੈਣ ਅਤੇ ਉਸ ਦੇ ਪ੍ਰੇਮੀ ਨੂੰ ਗ੍ਰਿਫਤਾਰ ਕਰ ਲਿਆ ਹੈ ਪਰ ਹੁਣ ਇਸ ਮਾਮਲੇ 'ਚ ਮ੍ਰਿਤਕ ਨੌਜਵਾਨ ਦੀ ਭੈਣ ਪ੍ਰਿਆ ਜਿਸ ਨੂੰ ਉਸ ਦੇ ਪ੍ਰੇਮੀ ਬੋਬੀ ਸਣੇ ਗ੍ਰਿਫਤਾਰ ਕੀਤਾ ਗਿਆ ਉਸ ਦਾ ਵੱਡਾ ਬਿਆਨ ਸਾਹਮਣੇ ਆਇਆ ਦਰਸਲ ਮੁਲਜ਼ਮ ਕੁੜੀ ਮੁਤਾਬਕ ਮ੍ਰਿਤਕ ਨੌਜਵਾਨ ਰੋਹਿਤ ਕੁਮਾਰ ਜੋ ਕਿ ਉਸ ਦੇ ਚਾਚੇ ਦਾ ਬੇਟਾ ਸੀ ਉਸ ਨਾਲ ਲਗਾਤਾਰ ਛੇੜਛਾੜ ਕਰਦਾ ਸੀ ਉਹ ਤੁਹਾਨੂੰ ਛੇੜਦਾ ਸੀ ਛੇੜਦਾ ਸੀ ਫਿਰ ਤੁਸੀਂ ਇਹਨੂੰ ਕਿਹਾ ਘਰ ਕਿਉਂ ਨਹੀਂ ਗਿਆ ਤੁਸੀਂ ਕੱਲ ਮੈਂ ਆਪਣੀ ਸਿਸਟਰ ਨੂੰ ਦੱਸਿਆ ਹੋਇਆ ਪਰ ਉਹਨਾਂ ਨੇ ਕੋਈ ਰਿਐਕਸ਼ਨ ਨਹੀਂ ਆ ਉਹਨਾਂ ਨੇ ਇਹੀ ਕਿਹਾ ਕਿ ਜੇ ਘਰ ਦੱਸਾਂਗੇ ਤਾਂ ਗਲਤ ਉਹਨਾਂ ਨੇ ਸਾਡੇ ਤੇ ਹੀ ਇੰਜਾਮ ਲਗਾਣਾ ਤੇ ਫਿਰ ਕੀ ਮਾਰਿਆ ਉਹਦੇ ਸਿਰ 'ਤੇ ਲੱਕੜ ਦਾ ਜੋ ਲੱਭਾ ਹੀਗਾ ਮਾਰ ਦਿੱਤਾ ਉਹ ਮੇਰੇ ਚਾਚੇ ਦਾ ਬੇਟਾ ਇਹ ਗੱਲ ਕਿਸੇ ਨੂੰ ਵੀ ਨਹੀਂ ਪਤਾ ਇਹ ਜਿਹੜਾ ਮੁੰਡਾ ਸੀਗਾ ਇਹ ਕੀ ਇਹ ਕੀ ਲੱਗਦਾ ਤੁਹਾਡਾ ਇਹ ਮੇਰੇ ਨਾਲ ਪੜਿਆ ਹੋਇਆ ਹੈ ਇਹ ਘਰ ਸੀਗਾ ਤੁਹਾਡੇ ਤੋਂ ਹਾਂਜੀ ਤੁਸੀਂ ਦੋਨਾਂ ਰਲ ਕੇ ਮਾਰਿਆ ਨਹੀਂ ਮੈਂ ਬੁਲਾਇਆ ਸੀਗਾ ਇਹਨੂੰ ਕਿ ਮੈਨੂੰ ਛਡਾ ਲਈ ਛਡਾ ਦੇ ਜਦੋਂ ਇਹਨੇ ਛਡਾਇਆ ਨਾ ਉਹ ਪਹਿਲੇ ਇਹਨੂੰ ਭਿਆਨਨੂ ਉਸ ਤੋਂ ਬਾਅਦ ਇਹਦੇ ਹੱਥ ਜੋ ਆਇਆ ਉਹਨੇ ਮਾਰ ਦਿੱਤਾ ਉੱਥੇ ਲੜਾਈ ਕਿ ਉਸ ਤੋਂ ਬਾਅਦ ਮਾਰ ਕੇ ਤੁਹਾਨੂੰ ਸੋਟਾਂ ਹੀ ਸੀਗੇ ਤੁਹਾਨੂੰ ਕੋਈ ਅਫਸੋਸ ਨਹੀਂ ਹੈਗਾ ਇਸ ਗੱਲ ਤੇ ਨਹੀਂ ਹੈਗਾ ਮੋਠੇਮ ਕੁੜੀ ਆ ਤੇ ਉਸ ਦਾ ਪ੍ਰੇਮੀ ਦੋਵੇਂ ਇਕੱਠੇ ਜਮਾਤ ਵਿੱਚ ਪੜਦੇ ਸੀ ਜਦ ਕਿ ਤਾਏ ਦਾ ਬੇਟਾ ਰੋਹਿਤ ਕੁਮਾਰ ਵੀ ਉਹਨਾਂ ਦਾ ਹਮ ਉਮਰ ਸੀ ਪੁਲਿਸ ਦੀ ਮੰਨੀ ਇਹ ਤਾਂ ਬੌਬੀ ਜਦੋਂ ਪਿਛਲੇ ਦਿਨੀ ਪ੍ਰੀਆ ਨੂੰ ਮਿਲਣ ਉਸਦੇ ਘਰ ਆਇਆ ਤਾਂ ਮ੍ਰਿਤਿਕ ਨੌਜਵਾਨ ਨੇ ਦੋਵਾਂ ਨੂੰ ਇਕੱਠੇ ਦੇਖ ਲਿਆ ਅਤੇ ਉਸ ਦਾ ਵਿਰੋਧ ਕੀਤਾ ਜਿਸ ਤੋਂ ਕਬਰਾਇ ਪ੍ਰੀਆ ਅਤੇ ਬੌਬੀ ਨੇ ਨੌਜਵਾਨ ਰੋਹਿਤ ਕੁਮਾਰ ਦੇ ਸਿਰ 'ਤੇ ਲੱਕੜ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਅਤੇ ਫਿਰ ਉਸ ਦੀ Laash ਨੂੰ ਖੁਰਦ-ਬੁਰਦ ਕਰਨ ਲਈ ਰਜਵਾਹੇ ਛੁੱਟ ਦਿੱਤਾ ਉਧਰ ਕੁੜੀ ਦੀ ਮੰਨੀਏ ਤਾਂ ਉਸ ਨੂੰ ਆਪਣੇ ਭਰਾ ਦੇ ਕਤਲ ਦਾ ਕੋਈ ਵੀ ਅਫਸੋਸ ਨਹੀਂ ਹੈ ਜਦ ਕਿ ਉਸ ਦਾ ਭਰਾ ਲਗਾਤਾਰ ਉਸ ਨਾਲ ਛੇੜਛਾੜ ਕਰਦਾ ਸੀ ਜਿਸ ਬਾਰੇ ਉਸ ਨੇ ਆਪਣੀ ਭੈਣ ਨੂੰ ਸ਼ਿਕਾਇਤ ਵੀ ਕੀਤੀ ਸੀ ਇਹ ਤਾਂ ਮਿਤੀ 16/09/2024 ਨੂੰ ਐਸਐਚਓ ਦਿਨਾਨਗਰ ਰਿਪੋਰਟ ਮੁਨੋਜ ਕਮਨ ਨੂੰ ਉਤਲਾਮ ਮਿਲੀ ਸੀ ਵੀ ਪਿੰਡ ਸਿਹੋਵਾਲ ਦੇ ਸਵੇਰੀ ਪੜਦੀ ਤੇ ਕੋਈ ਬੈਡ ਬੋਡੀ ਪਈ ਹੈ। ਤੇ ਐਸਐਚਓ ਦਿਨਾਨਗਰ ਜਦੋਂ ਮੌਕੇ ਤੇ ਪਹੁੰਚ ਕੇ ਜਾ ਕੇ ਇਹਨਾਂ ਮਰਿਆ ਮੌਕਾ ਕੀਤਾ। ਚੈੱਕ ਕਰਨ ਤੇ ਜਿਹੜੀ ਹੈਗੀ ਆ 18 ਸਾਲ ਦਾ ਲੜਕੇ ਦੀ ਲਾਸ਼ ਜਿਹੜੀ ਸੀ ਉਹ ਤੋਂ ਮੌਕੇ ਤੋਂ ਮਿਲੀ ਹੈ। ਜਿਸ ਦੇ ਸਰਪਤੇ ਸਟਨਨ ਸ਼ਾਂਤ ਸੀ। ਤੋ ਮੁੱਢਲੀ ਤਫ਼ਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਲੜਕੀ ਹੈਗੀ ਹੈ ਪ੍ਰੀਆ ਨਾਂ ਦੀ ਲੜਕੀ ਹੈ ਪ੍ਰੀਆ ਪੁੱਤਰੀ ਸੁਲਵਿੰਦਰ ਸਿੰਘ ਪਿੰਨ ਦਾਖਲਾ ਤੋ ਇਹਨਾਂ ਨੇ ਆਪਣੇ ਮਿੱਤਰ ਦੇ ਨਾਲ ਉਹ ਲੜਕਾ ਬੋਵੀ ਨਾਂ ਦਾ ਲੜਕਾ ਹੈਗਾ ਆਪਣੇ ਘਰੋਂ ਦਾ ਉਹਦੇ ਨਾਲ ਦੇ ਇਬਸਟੈਬਲਿਸ਼ਨ ਸੀ ਇਹਨਾਂ ਦੋਨਾਂ ਨੇ ਆਪਣੇ ਜਿਹੜਾ ਨਾਲ ਲੜਕਾ ਸੀਗਾ ਉਹਦੇ ਮੋਟਰਸਾਈਕਲ ਉੱਤੇ ਇਹਨੂੰ ਸੱਟਾ ਮਾਰ ਕੇ ਲੜਕੀ ਦੇ ਘਰੇ ਜਿਹਦਾ ਹੈਗਾ ਇਹਦਾ ਆਉਣ ਜਾਨ ਸੀ ਲੜਕੇ ਦਾ ਜਿਹੜਾ ਉਹ ਰਿਲੇਸ਼ਨ ਸੀ ਜਦੋਂ ਇਹ ਜਿਹੜਾ ਲੜਕਾ ਆਇਆ ਹੋਇਆ ਸੀ ਤਾਂ ਇਨ ਬਿਟਵੀਨ ਇਹਦੇ ਚਾਚੇ ਦਾ ਲੜਕਾ ਜਿਹੜਾ ਮਰਨ ਵਾਲਾ ਰੋਹਿਤ ਹੈ ਰੋਹਿਤ ਮੌਕੇ ਤੇ ਆ ਗਿਆ ਤਾਂ ਇਸੇ ਦਿਨ ਵਿਰੋਧ ਕੀਤਾ ਤੇ ਇਹਨਾਂ ਦੀ ਆਪਸ ਵਿੱਚ ਜਿਹੜੀ ਹੈਗੀ ਹੈ ਇਹ ਇਨਸਲਟ ਦੇਖ ਕੇ ਇਹਨਾਂ ਨੇ ਮੌਕੇ ਤੇ ਇਹਦਾ ਬਾਲੇ ਨਾਲ ਜਿਹੜਾ ਹੈਗਾ ਇਹਨਾਂ ਦਾ ਦੋਹਾਂ ਨੇ ਲੜਕੇ ਦਾ ਕਤਲ ਗਿਆ ਦਤਾ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਮੋਟਰਸਾਈਕਲ ਤੇ ਚੁੰਨੀ ਤੇ ਰੱਸੀ ਨਾਲ ਬੰਨ ਕੇ ਬੋਰੀ ਵਿੱਚ ਪਾ ਕੇ ਮੋਟਰਸਾਈਕਲ ਤੇ ਉਹ ਕੈਰੀ ਕਰਕੇ ਇਸ ਸਵੇਰ ਤੇ ਆ ਕੇ ਸੜਨ ਦਤਾ ਸੀ ਉਥੇ ਇਹਦੀ ਜਿੱਦਿਸ਼ ਨਾਲ ਜਿਹੜੀ ਹੈਗੀ ਆ ਮੌਕੇ ਤੇ ਪਹੁੰਚ ਕੇ ਨਾਲ ਜਿਹੜੇ ਰਿਪੋਰਟਸ ਨੇ ਇਹਦੀ ਖੁਨਾਕ ਕੀਤੀ ਇਸ ਬਧੀ ਮਕਦਮਾ ਨੰਬਰ ਜਿਹੜਾ ਹੈਗਾ ਸੋ 134 ਸਾਲ 16 9 2024 710 230 ਤੈਨੋਂ ਸਬਕ ਨੇ ਪੰਜ ਭਾਰਤੀ ਨਿਆਂ ਸੰਗਤ ਦਾ ਤਹਿਤ ਬਕਮਾ ਦਾ ਕੀਤਾ ਗਿਆ। ਤੋਂ ਦਗਾਇ ਨਾਲ ਤਪੀਸ਼ ਕਰਨ ਤੇ ਜਿਹੜਾ ਹੈਗਾ ਇਹਨਾਂ ਦੇ ਇਹ ਜਿਹੜੀ ਗੱਲ ਜਿਹੜੀ ਹੈਗੀ ਇਹਨਾਂ ਦੀ ਨਯਾਹ ਜਰਲੇਸ਼ਨ ਕਰਕੇ ਬੋਬੀ ਨਾਲ ਜਿਹੜਾ ਲੜਕਾ ਜਿਹੜਾ ਹੈਗਾ ਤੇ ਚਾਚੇ ਲੜਕਾ ਮਨਨ ਵਾਲਾ ਨੂੰ ਰੋਕਦਾ ਸੀ। ਇਸ ਚੀਤੇ ਅਦਰਾਜ ਕਰਦਾ ਸੀ ਤੇ ਇਸ ਖੁੰਦਨ ਜਿੰਨਾਂ ਨੇ ਦਾ ਮਰਡਰ ਕੀਤਾ। ਤੋਂ ਦੋਵਾਂ ਨੂੰ ਅਕਿਊਜ਼ ਨੂੰ ਅਸੀਂ ਮੌਕੇ ਤੋਂ ਰੈਸਟ ਕਰ ਲਿਆ ਗਿਆ। ਤਾਂ ਕਿ ਇਹ ਨਜਾਇਜ਼ ਬੰਦਾ ਨੇ ਕਾਰਨ ਕਰ ਹਾਂ ਬਿਲਕੁਲ ਇਹ ਨਜਾਇਜ਼ ਬੰਦਾ ਕਰਕੇ ਹੀ ਇਹਨਾਂ ਨੇ ਆਪਕ ਜਿਹੜੀ ਇਹ ਨੁਕੁੰਦ ਸੀ ਕੋਈ ਚੀਜ਼ ਨੂੰ ਰੋਕਦਾ ਸੀ ਤੇ ਉਸ ਦਿਨ ਵੀ ਇਹਦੇ ਘਰੇ ਲੜਕਾ ਆਇਆ ਹੋਇਆ ਸੀ ਉਹ ਜਦੋਂ ਮੌਕੇ ਤੇ ਦੇਖਿਆ ਜਾ ਕੇ ਤੇ ਉਹਨਾਂ ਨੇ ਇਹਨਾਂ ਨੂੰ ਇਸੇ ਗੱਲ ਚ ਮਾਰਨ ਕਰ ਦਿੱਤਾ ਇਹ ਕਿ ਇਹ ਤਕਰੀਬਨ ਇਹਨਾਂ ਦੀ 18-19 ਸਾਲ ਉਮਰ ਹੈਗੀ ਆ ਲੜਕੇ ਮਰਨ ਵਾਲੇ ਦੀ ਵੀ ਤੇ ਜਿਹੜਾ ਹੈਗਾ ਦੋਨੇ ਕਲੂਜ਼ ਨੇ ਨਾ ਹੀ 18 ਨਾਲ ਦਿੱਖੀ ਵੀ ਹੈ ਹਾਲਾਂਕਿ ਕੁੜੀ ਵੱਲੋਂ ਆਪਣੇ ਮ੍ਰਿਤਕ ਭਰਾ 'ਤੇ ਛੇੜਛਾੜ ਦੇ ਇਲਜ਼ਾਮ ਲਗਾਏ ਜਾ ਰਹੇ ਨੇ ਪਰ ਦੋਵਾਂ ਦੇ ਧੁਰਮ ਦਾ ਪਰਦਾ ਉਦੋਂ ਫਾਸ਼ ਹੋਇਆ ਜਦੋਂ ਬੋਰੇ ਵਿੱਚ ਰੋਹਿਤ ਕੁਮਾਰ ਦੀ ਲਾਸ਼ ਨੂੰ ਬੰਨੀ ਚੁੰਨੀ ਪ੍ਰਾਪਤ ਹੋਈ ਜਿਸ ਦੀ ਜਾਂਚ ਕਰਦੇ ਆਂ ਪੁਲਿਸ ਦੋਮਾ ਮੁਲਜ਼ਮਾਂ ਤੱਕ ਪਹੁੰਚੀ ਉਧਰ ਪੁਲਿਸ ਨੇ ਹੁਣ ਦੋਮਾ ਮੁਲਜ਼ਮਾਂ ਖਿਲਾਫ ਕੇਸ ਦਰਜ ਕਰਕੇ ਉਨ੍ਹਾਂ ਕੋਲੋਂ ਵਾਰਦਾਤ ਲਈ ਵਰਤਿਆ ਮੋਟਰਸਾਈਕਲ ਲੱਕੜ ਦੇ ਟੁਕੜੇ ਚੁੰਨੀ ਅਤੇ ਰੱਸੀ ਆਦ ਬਰਾਮਦ ਕਰ ਲਏ ਨੇ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਸੈਂਟਰਲ ਪੰਜਾਬ ਟੀਵੀ